Sat Sri Akal ਜੀ, ਮੈਂ ਰਾਜ ਜੀ, ਮੇਰੇ ਚੈਨਲ ਉੱਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲੈ ਕੇ ਆ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ, ਸਰਦੀਆਂ ਦੇ ਪੂਰੇ ਗਰਮ ਸੂਟ ਰਹਿਣਗੇ ਪਸ਼ਮੀਨੇ ਦੇ, ਤੇ ਨਾਲ ਆਪਾਂ ਸ਼ਾਲ ਲੈ ਕੇ ਆਏ ਹਾਂ। ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਨੇ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਰਹੂਗਾ। ਚਲੋ ਦਿਖਾਉਣਾ ਤੁਹਾਨੂੰ ਸੂਟ, ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਤੁਸੀਂ ਨਾਲ ਹੀ ਨਾਲ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਣੀ ਪਸੰਦ ਦੇ ਅਨੁਸਾਰ ਸੂਟ ਮੰਗਵਾ ਸਕਦੇ ਹੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਆਊਗਾ ਜੀ ਬਹੁਤ ਜ਼ਿਆਦਾ ਸੋਹਣਾ, ਆਰੀ ਵਰਕ ਦੇ ਨਾਲ ਆਏਗਾ ਤੇ ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈ, ਕੋਈ ਵੀ ਇੱਥੇ ਬੁਰ ਵਗੈਰਾ ਨਹੀਂ ਆਊਗਾ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੀ ਵੀ ਅੱਜ ਆਪਾਂ ਤੁਹਾਨੂੰ ਜਿਹੜਾ ਵੀ ਅੱਜ ਆਪਾਂ ਤੁਹਾਨੂੰ ਆਰਟੀਕਲ ਲੈ ਕੇ ਆ, ਬਹੁਤ ਜ਼ਿਆਦਾ ਸੋਹਣੇ ਆਰਟੀਕਲ ਨੇ ਤੇ ਪੂਰਾ ਆਰੀ ਵਰਕ ਦਾ ਕੰਮ ਰਹੂਗਾ ਤੇ ਪਿਓਰ ਪਸ਼ਮੀਨੇ ਦਾ ਸਟੱਫ ਰਹੂਗਾ ਜੀ। ਗਾਲੀ 'ਚ ਜੀ ਲੁੱਕ ਵਾਲੇ ਪੀਸ ਰਹਿਣਗੇ ਸਾਰੇ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਬਾਰਡਰ ਬਣਿਆ ਹੋਇਆ ਤੇ ਨਾਲ ਬਹੁਤ ਜ਼ਿਆਦਾ ਸੋਹਣਾ ਆਰੀ ਵਰਕ ਦਾ ਕੰਮ ਕੀਤਾ ਹੋਇਆ, ਪਿਓਰ ਪਸ਼ਮੀਨੇ ਦਾ ਕੰਮ ਆਊਗਾ ਜੀ ਤੇ ਸੇਮ ਕੰਮ ਆਏਗਾ ਨੈਕ ਦੇ ਉੱਤੇ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ। ਤੇ ਇਹ ਵਾਲਾ ਡਿਜ਼ਾਈਨ ਆਏਗਾ ਬਾਜੂ ਦੇ ਉੱਤੇ ਤੇ ਸੇਮ ਪ੍ਰਿੰਟ ਆਏਗਾ ਜੀ ਬੈਕ ਸਾਈਡ ਦੇ ਉੱਤੇ, ਸੇਮ ਪ੍ਰਿੰਟ ਆਏਗਾ ਬੈਕ ਸਾਈਡ ਦੇ ਉੱਤੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਅੱਜ ਵਾਲੇ ਆਪਣੇ ਕੋਲ ਸਾਰੇ, ਤੇ ਪਲੇਨ ਬਾਟਮ ਰਹੂਗੀ ਜੀ ਪਸ਼ਮੀਨੇ ਦੀ ਤੇ ਨਾਲ ਬਹੁਤ ਜ਼ਿਆਦਾ ਸੋਹਣਾ ਸ਼ਾਲ ਰਹੂਗਾ ਜੀ। ਇਹਦੇ ਵਿੱਚ ਆਪਾਂ ਤੁਹਾਨੂੰ ਤਿੰਨ ਕਲਰ ਦਿਖਾਵਾਂਗੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਤੁਸੀਂ ਨਾਲ ਹੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ। ਪੂਰਾ ਖੁੱਲਾ ਡੁੱਲਾ ਸ਼ਾਲ ਰਹੂਗਾ, ਤੁਸੀਂ ਦੇਖ ਸਕਦੇ ਹੋ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ, ਬਹੁਤ ਜ਼ਿਆਦਾ ਸੋਹਣਾ ਲੱਗੂਗਾ ਜੀ ਬਣ ਕੇ ਇਹ ਵਾਲਾ ਸੂਟ, ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਬਹੁਤ ਹੀ ਘੱਟ ਪ੍ਰਾਈਸ ਤੇ ਸੂਟ ਨੇ ਅੱਜ ਆਪਣੇ ਕੋਲ ਸਾਰੇ, ਤੇ ਕੋਈ ਵੀ ਤੇ ਬੁਰ ਵਗੈਰਾ ਨਹੀਂ ਆਊਗਾ। ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਰਹੇਗਾ ਜੀ ਤੇ ਨਾਲ ਵਰਕ ਕੀਤਾ ਹੋਇਆ। ਨੈਕਸਟ ਸੂਟ ਆਊਗਾ ਬਹੁਤ ਜ਼ਿਆਦਾ ਸੋਹਣਾ ਪਰਪਲ ਜਿਹੇ ਕਲਰ ਦੇ ਵਿੱਚ, ਤੇ ਆਪਣੇ ਕੋਲੇ ਵਾਲੇ ਪੰਜ ਪੀਸ ਸੀਗੇ, ਆਪਣੇ ਦੋ ਪੀਸ ਸੇਲ ਹੋ ਗਏ ਨੇ ਆਫ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ ਤੁਸੀਂ ਨਾਲ ਦੀ ਨਾਲ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਆਏਗਾ ਜੀ ਵਾਈਨ ਕਲਰ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਸੇਮ ਪ੍ਰਿੰਟ ਆਏਗਾ ਤੇ ਸੇਮ ਡਿਜ਼ਾਈਨਿੰਗ ਆਏਗੀ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਤੁਸੀਂ ਨਾਲ ਹੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ ਜੀ। ਤੇ ਇਹਦੀ ਵੀ ਪਲੇਨ ਬਾਟਮ ਰਹੇਗੀ ਤੇ ਇਹਦਾ ਵੀ ਸ਼ਾਲ ਬਹੁਤ ਜ਼ਿਆਦਾ ਸੋਹਣਾ ਹੈ ਜੀ। ਤੁਸੀਂ ਸੂਟਾਂ ਦੀ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਵਾਲੇ ਸੂਟ ਰਹਿਣਗੇ ਤੇ ਪਸ਼ਮੀਨੇ ਦੇ ਸੂਟ ਰਹਿਣਗੇ ਜੀ। ਕੋਈ ਵੀ ਬੁਰ ਵਗੈਰਾ ਦੀ ਸ਼ਿਕਾਇਤ ਨਹੀਂ ਆਉਂਦੀ ਇਹ ਵਾਲੇ ਸਟੱਫ ਦੇ ਉੱਤੇ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ।
ਤਿੰਨ ਕਲਰ ਆਪਣੇ ਕੋਲ ਰਹਿੰਦੇ ਨੇ ਇਹ ਵਾਲੇ ਸੂਟ ਦੇ। ਇਹ ਵਾਲੇ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਤਿੰਨ ਕਲਰ ਮਿਲ ਜਾਣਗੇ ਜੀ। ਤੇ ਲਾਸਟ ਕਲਰ ਆਏਗਾ ਜੀ ਰੈੱਡ ਕਲਰ। ਰੈੱਡ ਕਲਰ ਵੀ ਕਾਫੀ ਭੈਣਾਂ ਦੀ ਡਿਮਾਂਡ ਦੇ ਉੱਤੇ ਆਪਾਂ ਮੰਗਵਾਇਆ ਹੈ। ਜਿਹੜੀਆਂ ਭੈਣਾਂ ਕਹਿੰਦੀਆਂ ਸੀਗੀਆਂ ਸਾਨੂੰ ਰੈੱਡ ਕਲਰ ਚਾਹੀਦਾ, ਉਹ ਇਹ ਵਾਲਾ ਸੂਟ ਬਾਏ ਕਰ ਸਕਦੀਆਂ ਨੇ ਜੀ। ਤੇ ਬਹੁਤ ਜ਼ਿਆਦਾ ਸੋਹਣਾ ਲੁੱਕ ਆ ਰਹੀ ਹੈ ਰੈੱਡ ਕਲਰ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਰੈੱਡ ਕਲਰ ਦਾ ਸ਼ਾਲ ਆਊਗਾ ਜੀ ਨਾਲ। ਸ਼ਾਲ ਪੂਰਾ ਢਾਈ ਮੀਟਰ ਦਾ ਮਿਲੂਗਾ ਜੀ ਤੁਹਾਨੂੰ, ਕੋਈ ਵੀ ਸ਼ੋਰਟ ਸ਼ਾਲ ਤੁਹਾਨੂੰ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਮਿਲੂਗਾ ਜੀ, ਕੋਈ ਵੀ ਲੈਂਥ ਵਗੈਰਾ ਘੱਟ ਨਹੀਂ ਹੋਊਗੀ। ਤੁਸੀਂ ਚੈੱਕ ਕਰ ਸਕਦੇ ਹੋ, ਐਦਾਂ ਦੀ ਲੁੱਕ ਆ ਰਹੀ ਹੈ ਰੈੱਡ ਕਲਰ ਦੇ ਵਿੱਚ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਆਪਣੇ ਕੋਲ ਆਰਟੀਕਲ ਆਊਗਾ ਜੀ ਪ੍ਰਿੰਟ ਦੇ ਵਿੱਚ ਤੇ ਲਾਈਟ ਡਾਰਕ ਚਾਰਟ ਹੈ ਜੀ ਆਪਣੇ ਕੋਲ ਸਾਰਾ। ਤੁਸੀਂ ਚੈੱਕ ਕਰ ਸਕਦੇ, ਇਹ ਵਾਲਾ ਵੀ ਪਸ਼ਮੀਨੇ ਦੇ ਉੱਤੇ ਬਣਿਆ ਹੋਇਆ, ਸਾਰੇ ਨਿਊ ਪੀਸ ਨੇ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਆਏਗੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ। ਸਾਰਿਆਂ ਦੇ ਨਾਲ ਸ਼ਾਲ ਰਹਿਣਗੇ ਤੇ ਸ਼ਾਲ ਵੀ ਪੂਰੇ ਖੁੱਲੇ ਡੁੱਲੇ ਰਹਿਣਗੇ ਜੀ। ਗ੍ਰੇ ਕਲਰ ਦੇ ਵਿੱਚ ਆਏਗਾ ਜੀ ਤੇ ਐਦਾਂ ਦੀ ਸ਼ਾਲ ਆਏਗੀ ਨਾਲ ਤੇ ਕੋਈ ਵੀ ਇਹਨਾਂ ਤੇ ਬੁਰ ਵਗੈਰਾ ਨਹੀਂ ਆਊਗਾ। ਗ੍ਰੀਨ ਕਲਰ ਆਏਗਾ ਜੀ ਨੈਕਸਟ, ਗ੍ਰੀਨ ਕਲਰ ਤੇ ਪ੍ਰਿੰਟਿੰਗ ਸੇਮ ਰਹੇਗੀ ਤੇ ਗ੍ਰੀਨ ਕਲਰ ਬਹੁਤ ਜ਼ਿਆਦਾ ਸੋਹਣਾ ਗ੍ਰੀਨ ਕਲਰ ਦੇ ਵਿੱਚ ਆਏਗਾ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਸ਼ਾਲ ਆਏਗਾ ਜੀ ਇਹਦੇ ਨਾਲ ਵੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ। ਆਪਾਂ ਤੁਹਾਨੂੰ ਸਾਰੇ ਸੂਟ ਖੋਲ ਕੇ ਇਸ ਲਈ ਦਿਖਾ ਰਹੇ ਹਾਂ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਵੀ ਕਿਹਦੀ ਸ਼ਾਲ ਕਿੱਦਾਂ ਦੀ ਆ। ਨੈਕਸਟ ਆਏਗਾ ਜੀ ਪੀਚ ਕਲਰ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਪੀਚ ਕਲਰ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਵੀ ਇਹਦਾ ਤੁਹਾਨੂੰ ਰੇਟ ਅੱਜ ਆਪਾਂ ਦਵਾਂਗੇ, ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਰਹਿਣਗੇ, ਤੁਸੀਂ ਬਾਏ ਕਰ ਸਕਦੇ ਹੋ ਜੀ। ਤੇ ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਸ਼ਾਲ ਰਹੇਗਾ ਜੀ।
ਤੇ ਐਦਾਂ ਦਾ ਸ਼ਾਲ ਰਹੇਗਾ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹਦੇ ਵਿੱਚ ਆਪਣੇ ਕੋਲ ਚਾਰ ਕਲਰ ਸੀਗੇ ਤੇ ਇੱਕ ਕਲਰ ਇਹ ਆਏਗਾ ਜੀ ਲਾਈਟ ਕਲਰ ਦੇ ਵਿੱਚ, ਲਾਈਟ ਜਿਹੇ ਕਲਰ ਦੇ ਵਿੱਚ ਆਏਗਾ ਜੀ। ਨੈਕਸਟ ਆਪਣੇ ਕੋਲ ਲਾਸਟ ਪੀਸ ਹੈ ਆਪਣਾ, ਇਹ ਦਿਖਾ ਰਿਹਾ ਹੈ ਤੁਹਾਨੂੰ। ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹਦਾ ਵੀ ਤੇ ਬਹੁਤ ਜ਼ਿਆਦਾ ਸੋਹਣੀ ਸ਼ਾਲ ਰਹੂਗੀ ਇਹਦੇ ਨਾਲ ਵੀ। ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ ਤੇ ਬਹੁਤ ਜ਼ਿਆਦਾ ਸੋਹਣੀ ਸ਼ਾਲ ਰਹੂਗੀ ਜੀ ਇਹਦੇ ਨਾਲ ਵੀ। ਤੇ ਵਾਲੀ ਸੇਮ ਸ਼ਾਲ ਰਹੂਗੀ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ WhatsApp ਕਰ ਸਕਦੇ ਹੋ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਣੇ ਘਰ ਬੈਠੇ ਸੂਟ ਸੋਹਣੇ ਸੋਹਣੇ ਮੰਗਵਾ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਧੰਨਵਾਦ।